ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦਿਨ ਦੇ ਮੌਸਮ ਦੀ, ਪਲੱਸ ਅਗਲੇ 10 ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦੇਣੀ ਆ, ਯਾਨੀ ਕਿ ਅਪ੍ਰੈਲ ਮਹੀਨੇ ਦੇ ਪਹਿਲੇ 10 ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕਿੰਨੇ, ਕੋਈ ਨਵਾਂ ਸਿਸਟਮ ਆਵੇਗਾ ਨਹੀਂ ਆਵੇਗਾ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਲਗਭਗ ਸਵੇਰ ਦੇ 10:15, 10:30 ਦਾ ਟਾਈਮ ਹੋਣ ਜਾ ਰਿਹਾ ਤੇ 31 ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਭਾਵੇਂ ਲਹਿੰਦੇ ਪੰਜਾਬ ਦੇ ਖੇਤਰ ਹੈ, ਚੜ੍ਹਦੇ ਪੰਜਾਬ ਦੇ ਖੇਤਰ ਹੈ, ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਤਿੱਖੀ ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਠੀਕ ਠਾਕ ਬਣਿਆ ਹੋਇਆ। ਜਿਵੇਂ ਕਿ ਬੀਤੇ 3-4 ਦਿਨਾਂ ਤੋਂ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ, ਜਿਹਦੇ ਨਾਲ ਠੰਡਕ ਜਿਹੜੀ ਆ ਬਣੀ ਹੋਈ ਸੀ। ਟੈਂਪਰੇਚਰ ਜਿੱਥੇ ਕਾਫੀ ਤਾਂਹ ਨੂੰ ਜਾ ਚੁੱਕੇ ਸੀ, 38 39 ਦੇ ਟੈਂਪਰੇਚਰ ਦਿਨਾਂ ਦੇ ਚੱਲਦੇ ਪਏ ਸੀ ਤੇ ਰਾਤਾਂ ਦੇ ਟੈਂਪਰੇਚਰ 16 17 18 ਦੇ ਆਸ-ਪਾਸ ਮੈਕਸੀਮਮ ਦਰਜ ਹੋ ਰਹੇ ਸੀ। ਸੋ ਇਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਉਹ ਦਰਜ ਕੀਤੀ ਗਈ ਹੈ। 6-7 ਟੈਂਪਰੇਚਰ ਹੇਠਾਂ ਆਏ ਨੇ, ਭਾਵੇਂ ਉਹ ਦਿਨਾਂ ਦੇ ਨੇ, ਭਾਵੇਂ ਉਹ ਰਾਤਾਂ ਦੇ ਨੇ। ਅੱਗੇ ਵਧਦੇ ਹੋਏ ਜਿਵੇਂ ਆਪਾਂ ਹੁਣ 2-3 ਦਿਨ ਅੱਗੇ ਵਧਾਂਗੇ ਤੇ ਉੱਤਰ ਪੱਛਮ ਦੀਆਂ ਹਵਾਵਾਂ ਦੇ ਵਿੱਚ ਥੋੜ੍ਹੀ ਕਮੀ ਆਵੇਗੀ, ਜਿੱਥੇ ਹਵਾਵਾਂ 35-40 ਕਿਲੋਮੀਟਰ ਰਫ਼ਤਾਰ 'ਤੇ ਚੱਲ ਰਹੀਆਂ ਸੀ ਤੇ ਠੰਡੀਆਂ ਖੁਸ਼ਕ ਹਵਾਵਾਂ ਸੀ, ਅਫਗਾਨਿਸਤਾਨ ਔਰ ਪੱਛਮੀ ਖੇਤਰਾਂ ਤੋਂ ਆਉਂਦੀਆਂ ਇਹ ਖੁਸ਼ਕ ਹਵਾਵਾਂ ਠਰ ਰਹੀਆਂ ਸੀ। ਤੇ ਹੁਣ ਦੂਜੇ ਪਾਸੇ ਜੇਕਰ ਅੱਗੇ ਵਧਦੇ ਹਾਂ ਤੇ ਹਵਾਵਾਂ ਉੱਤਰ ਪੱਛਮ ਦਾ ਹੀ ਚੱਲਣ ਦਾ ਅਨੁਮਾਨ ਹੈ, ਪਰ ਇਹ ਘੱਟ ਰਫ਼ਤਾਰ 'ਤੇ ਚੱਲਣਗੀਆਂ। ਇਹਨਾਂ ਦੀ ਗਤੀ ਜਿਹੜੀ ਆ 15-20 ਕਿਲੋਮੀਟਰ ਹੋ ਸਕਦੀ ਹੈ। ਅੱਜ ਵੀ ਹਵਾਵਾਂ ਚੱਲ ਰਹੀਆਂ ਨੇ, ਪਰ ਬਹੁਤ ਹਲਕੀ ਰਫ਼ਤਾਰ ਦੇ ਨਾਲ। ਜਿਵੇਂ ਜਿਵੇਂ ਆਪਾਂ ਦੁਪਹਿਰਾ ਸ਼ਾਮ ਨੂੰ ਸ਼ਾਮ ਵੱਲ ਵਧ ਰਾਂਗੇ ਤੇ ਉਹਦੇ ਵਿੱਚ ਜਿਹੜੀ ਆ ਹਵਾਵਾਂ ਦੀ ਗਤੀ ਥੋੜ੍ਹੀ ਤੇਜ਼ ਹੋ ਸਕਦੀ ਹੈ, ਪਰ ਇੰਨੀ ਤੇਜ਼ ਨਹੀਂ ਹੋਏਗੀ ਜਿੰਨੇ ਬੀਤੇ ਕੱਲ੍ਹ ਦਿਨ ਦੇ ਵਿੱਚ ਦਰਜ ਹੋਈ ਸੀ। ਇਸ ਤੋਂ ਬਾਅਦ ਜੀ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਤੈਅ ਆ, ਕਿਉਂਕਿ ਹਵਾਵਾਂ ਦੇ ਵਿੱਚ ਹੁਣ ਕਮੀ ਆਉਣ ਕਰਕੇ ਇੱਕ ਤਾਂ ਨਿੱਘ ਘਟੇਗਾ, ਜਿਹੜੀ ਠੰਡਕ ਘਟੇਗੀ ਅਤੇ ਨਿੱਘ ਵਧੇਗਾ, ਜਿਹਦੇ ਨਾਲ ਕਿਉਂਕਿ ਦੱਖਣ ਪੂਰਬ ਵੀ ਕਿਤੇ ਕਿਤੇ ਚੱਲ ਸਕਦਾ। ਹੁਣ ਹੌਲੀ ਹੌਲੀ ਟੈਂਪਰੇਚਰ ਵਧਣਗੇ ਜੀ। ਜਿੱਥੇ ਟੈਂਪਰੇਚਰ ਹੇਠ ਆਏ ਨੇ, ਉੱਥੇ ਹੀ ਹੁਣ 1-2 ਡਿਗਰੀ ਦਾ ਵਾਧਾ ਜਿਹੜਾ ਨਿਰੰਤਰ ਜਾਰੀ ਰਹੇਗਾ ਅਤੇ ਜਿਵੇਂ ਜਿਵੇਂ ਆਪਾਂ 10-12 ਅਪ੍ਰੈਲ ਤੱਕ ਪਹੁੰਚਾਂਗੇ ਤਾਂ ਟੈਂਪਰੇਚਰ ਹੋ ਸਕਦਾ 38-39 ਡਿਗਰੀ ਤੱਕ ਪਹੁੰਚ ਜਾਣ ਪੰਜਾਬ ਔਰ ਹਰਿਆਣਾ ਦੇ। ਰਾਤਾਂ ਦੇ ਜਿਹੜੇ ਟੈਂਪਰੇਚਰ ਨੇ ਜੀ, 10 ਤੋਂ ਲੈ ਕੇ 15 ਦੇ ਆਸ-ਪਾਸ ਚੱਲਦੇ ਪਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅਤੇ ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣਾ ਦੇ ਖੇਤਰ ਹੈ। ਸੋ ਇੱਕ ਨਜ਼ਰ ਤਾਜ਼ਾ ਆਪਾਂ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਚੰਡੀਗੜ੍ਹ, ਹਰਿਆਣਾ, ਪੰਜਾਬ, ਦਿੱਲੀ ਦੀ ਰਿਪੋਰਟ ਤੁਹਾਡੇ ਸਾਹਮਣੇ ਹੈ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਅਗਲੇ 5 ਦਿਨਾਂ ਤੱਕ ਨੋ ਵਾਰਨਿੰਗ, ਕੋਈ ਕਿਸੇ ਤਰ੍ਹਾਂ ਦੀ ਅਲਰਟ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਤੇ ਮੌਸਮ ਵਿਭਾਗ ਨੇ ਸਪਸ਼ਟ ਕਰਤਾ ਕਿ ਫਿਲਹਾਲ ਮੌਸਮ ਆਪਣਾ ਗਰਮ ਤੇ ਖੁਸ਼ਕ ਬਣਿਆ ਰਹੇਗਾ। ਹੌਲੀ ਹੌਲੀ ਗਰਮੀ ਵਧੇਗੀ ਤੇ ਜਿਵੇਂ ਜਿਵੇਂ ਆਪਣੇ ਅਗਲੇ ਦਿਨ ਵਧਣਗੇ, ਅਪ੍ਰੈਲ ਵੱਲ ਆਪਾਂ ਜਾ ਰਹੇ ਹਾਂ ਤੇ 10-12 ਅਪ੍ਰੈਲ ਆਉਂਦੇ ਆਉਂਦੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਆਪਣੇ ਰੰਗ ਦਿਖਾ ਸਕਦੇ ਨੇ ਤੇ ਬਹੁਤੇ ਖੇਤਰਾਂ ਦੇ ਵਿੱਚ ਗਰਮੀ ਆਪਣਾ ਕਹਿਰ ਦਿਖਾ ਸਕਦੀ ਹੈ। ਧੰਨਵਾਦ, ਸ਼ੁਕਰੀਆ।